ਬੀਤੀ ਦੇਰ ਰਾਤ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿਕੋਸਰਾ ਦੇ ਨਜ਼ਦੀਕ 15 ਸਾਲਾ ਨਾਬਾਲਿਗ ਦੋਸਤਾਂ ਦੇ ਮੋਟਰਸਾਈਕਲ ਦੀ ਸੜਕ ਦੇ ਅੱਧ ਵਿਚਕਾਰੇ ਸਵੇਰ ਤੋਂ ਪਲਟੀ ਪਈ ਪਰਾਲੀ ਵਾਲੀ ਟਰਾਲੀ ਨਾਲ ਜ਼ਬਰਦਸਤ ਟੱਕਰ ਹੋਣ ਨਾਲ ਮੌਕੇ ਤੇ ਹੀ ਦਰਦਨਾਕ ਮੌਤ ਹੋਣ ਦੀ ਖਬਰ ਸਾਹਮਣੇ ਆਈ। ਮ੍ਰਿਤਕ ਦੀ ਪਹਿਚਾਣ 15 ਸਾਲਾ ਮਨਜੋਤ ਸਿੰਘ ਪੁੱਤਰ ਰਣਜੀਤ ਸਿੰਘ ਪਿੰਡ ਚੱਕ ਮਹਿਮਾ ਅਤੇ 14 ਸਾਲਾ ਸ਼ੁਭਦੀਪ ਸਿੰਘ ਪੁੱਤਰ ਰਾਜਵੀਰ ਸਿੰਘ ਪਿੰਡ ਨਿਕੋਸਰਾ ਵਜੋਂ ਹੋਈ। ਮ੍ਰਿਤਕ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਦੋਵੇਂ ਆਪਸ ਵਿੱਚ ਦੋਸਤ ਸਨ ਤੇ ਇਹ ਬੀਤੀ ਰਾਤ ਕਰੀਬ 9 ਵਜੇ ਪਿੰਡ ਨਕੋਸਰਾ ਪੈਟਰੋਲ ਪੰਪ ਤੋਂ ਤੇਲ ਪਵਾਉਣ ਲਈ ਜਾ ਰਹੇ ਸਨ। ਰਸਤੇ ਵਿੱਚ ਪਰਾਲੀ ਵਾਲੀ ਟਰਾਲੀ ਪਲਟੀ ਪਈ ਸੀ, ਜਿਸ ਨਾਲ ਇਹਨਾਂ ਦੇ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ ਵਿੱਚ ਦੋਵਾਂ ਦੋਸਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸੜਕ ਤੇ ਸਵੇਰ ਤੋਂ ਪਲਟੀ ਪਈ ਪਰਾਲੀ ਨਾਲ ਭਰੀ ਟਰਾਲੀ ਵਿੱਚ ਦੇਰ ਰਾਤ ਜਾ ਵੱਜੇ ਮੋਟਰਸਾਈਕਲ ਸਵਾਰ ਦੋ ਨੌਜਵਾਨ, ਦੋਨਾਂ ਦੀ ਹੀ ਮੌਤ। ਇਹ ਦੋਨੇ ਨੌਜਵਾਨ ਨਾਬਾਲਿਗ ਸਨ। ਦੇਖੋ ਲਾਈਵ ਤਸਵੀਰਾਂ News Punjab ਤੇ।
ਮੇਰੀ ਬੈਕ ਸਾਈਡ ਮਾਰ ਕੇ, ਬੈਕ ਸਾਈਡ।
ਆਲੇ ਦਿਨੇ ਡਿਊਟੀ ਹੋਰ ਕਿਹਦੀ ਆ? ਹਾਂ। ਜਿਹੜਾ ਡਿਊਟੀ ਵਾਲਾ ਉਹਨੂੰ ਬੁਲਾਓ ਫਿਰ। ਜਿਹੜੀ ਡਿਊਟੀ।
ਹੈਲੋ, ਹੈਲੋ।
ਉਹ ਭੇਜਣਾ ਹੋਰ ਮਤਲਬ ਆ ਲਿਆਓ।
ਯਾਰ, ਸਾਡਾ ਸੱਚੂ ਸਾਡਾ ਸਾਰਾ ਕੁਝ ਯਾਰ, ਕਿਸੇ ਦਾ ਬੱਚਾ ਮਰਿਆ, ਆਪਾਂ ਭਲਾ ਕਰਨਾ ਯਾਰ।
ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਛੋਟਾ।
ਕੀ ਨਾਮ ਸੀ ਉਹਦਾ?
ਸ਼ੁਭਪ੍ਰੀਤ ਸਿੰਘ।
ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ?
ਇਹ ਭਾਜੀ ਮੋਟਰਸਾਈਕਲ ਤੇ ਆਉਂਦੇ ਹਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਏ ਵਿੱਚ ਆਣ ਕੇ, ਟਰਾਲੀ ਸੜਕ ਦੇ ਵਿੱਚ ਹੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ 15 ਕੁ ਸਾਲ ਹੀ।
ਵਿਆਹ ਕੁਆਰਾ?
ਨਹੀਂ, ਕੁਆਰਾ ਜੀ, ਅਜੇ ਕੁਆਰਾ।
ਤੇ ਲੱਗਦਾ ਕਿ ਦੂਜਾ ਜੇ ਪ੍ਰਸ਼ਾਸਨ ਨੇ ਟਾਈਮ ਸਿਰ ਟਰਾਲੀ ਚੁਕਾਈ ਹੁੰਦੀ ਤੇ ਇਹ ਹਾਦਸਾ
ਭਾਜੀ ਨਹੀਂ ਹੋਣਾ ਸਾਏ, ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ। ਰਾਹ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ? ਸੜਕ ਤੇ ਲੋਕ ਆਉਂਦੇ ਜਾਂਦੇ ਨੇ, ਜਦੋਂ ਸੜਕ 'ਚ ਸਾਧਨ ਖਿਲਾਰਾਂਗੇ ਤੇ ਫਿਰ ਤੇ ਵਾਪਰਨਾ ਹੀ ਵਾਪਰਨਾ ਇਹ ਕੰਮ।
ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ?
ਉਹ ਮੇਮੇ ਚੱਕਦਾ ਭਾਜੀ, ਇਹਦਾ ਯਾਰ ਹੀ ਹੈ ਮੁੰਡਾ।
ਉਹਦਾ ਕੀ ਨਾਂ ਹੈ?
ਉਹਦਾ ਮਨਜੋਤ ਸਿੰਘ।
ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ?
ਹਾਂਜੀ ਹਾਂਜੀ, ਆ ਵੇਖੋ ਪੁਲਿਸ ਵੀ ਇੱਥੇ, ਪ੍ਰਸ਼ਾਸਨ ਸਾਰੇ ਇੱਥੇ ਨੇ, ਪੁਲਿਸ ਮੁਲਾਜ਼ਮ ਵੀ ਇੱਥੇ ਨੇ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ?
ਮੰਗ ਭਾਜੀ ਅਸੀਂ ਕਹਿੰਦੇ ਆ ਹੁਣ ਜੋ ਸਾਡੇ ਨਾਲ ਵਾਪਰ ਗਿਆ ਵੀ ਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ। ਆਹ ਕੀ ਹਾਲਾਤ ਆ ਜਿਹੜੇ ਟਰਾਲੇ ਸੜਕਾਂ ਤੇ ਲਾਏ ਨੇ।
ਹੋਰ ਵੀ ਆ ਸਕਦੇ।
ਹੈਂ?
ਜੇ ਲੱਗਦਾ ਕਿ ਸਰ, ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਿਰਪੱਖ ਜਾਂਚ ਵਹੀਕਲ ਵਾਲਾ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ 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 ਹਾਂਜੀ, ਹੋਣੀ ਚਾਹੀਦੀ।
ਭੈਣ ਜੀ, ਕੀ ਨਾਂ ਸੀ ਤੁਹਾਡੇ ਬੇਟੇ ਦਾ? ਬਹੁਤ ਦੁੱਖ ਵਾਲੀ ਗੱਲ ਹੈ, ਸਾਨੂੰ ਵੀ ਦੁੱਖ ਹੈ। ਕੀ ਨਾਂ ਸੀ ਤੁਹਾਡੇ ਬੇਟੇ ਦਾ?
ਹਾਏ ਵੇ।
ਕੀ ਨਾਂ ਸੀ?
ਮਨਜੋਤ। ਹਾਏ ਮੈਂ ਮਰ ਗਈ, ਮੇਰਾ ਤੇ ਆਦਮੀ।
ਕਿੰਨੀ ਕਿੰਨੀ ਉਮਰ ਸੀ ਭੈਣ ਜੀ ਉਹਦੇ ਬੇਟੇ ਦੀ?
ਹਾਏ 15 ਸਾਲਾਂ ਦਾ।
ਕਿਹੜਾ ਪਿੰਡ ਕਿਹੜਾ ਦਾ?
ਮੈਂ ਚੱਕ।
ਤੇ ਕੀ ਹਾਦਸਾ ਕਿਵੇਂ ਵਾਪਰਿਆ ਜੀ?
ਹਾਏ ਮੈਨੂੰ ਨਹੀਂ ਪਤਾ।
ਕੀ ਮੰਗ ਕਰਦੇ ਆਪਾਂ?
ਹਾਏ ਚਾਚਾ, ਹਾਏ ਚਾਚਾ, ਕਹਿਰ ਹੋ ਗਿਆ ਦੁਨੀਆ ਤੇ, ਜਿਹਦੇ ਸਿਰ ਤੇ ਜ਼ਿੰਦਗੀ ਕਰਨੀ ਮੁੱਕ ਗਿਆ ਜੋਤਾ। ਹਾਏ ਐਕਸੀਡੈਂਟ ਹੋ ਗਿਆ, ਮੈਂ ਬਸ ਮੇਰਾ ਤੇ ਜੋ ਜਿਹੜੀ ਗੱਲ ਲੋਕ ਆਂਦੇ ਹੋ ਗਈ ਓ। ਹਾਏ ਆ ਘਰ ਇੱਥੇ ਬਾਬੇ ਬਕਾਰੇ ਲੱਗੇ, ਮੈਂ ਤਾਂ ਮੁੱਕ ਗਿਆ ਹੀ। ਹਾਏ ਨਿੱਕੋ।
ਇਹ ਟਰਾਲਾ ਲੱਗਾ ਸੀ, ਟਰਾਲੇ ਵਾਲੇ ਦੀ ਗਲਤੀ ਆ, ਸੜਕ ਦੇ ਵਿੱਚ ਲਾਇਆ। ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ, ਟ੍ਰੈਫਿਕ ਦੇ ਵਿੱਚ ਫਰਕ ਪੈ ਰਿਹਾ ਤੇ ਜਵਾਕ ਵਿੱਚ ਵੱਜ ਗਈ।
ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ?
ਇੱਕ ਦੀ 12 ਕੁ ਸਾਲ ਸੀ, ਇੱਕ ਦੀ 14 ਕੁ ਸਾਲ।
ਹਾਂਜੀ, ਹਾਂਜੀ, ਤੇ ਸਰ ਕੀ ਨਾਮ ਸੀ ਬੇਟੇ ਦਾ?
ਨਵਜੋਤ ਸਿੰਘ।
ਸਰ ਇਹ ਲੱਗਦਾ ਨਹੀਂ ਇਹ 'ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈਗਾ, ਕਿਉਂਕਿ ਇਹ ਟਰਾਲੀ ਆਪਾਂ ਵੀ ਸਵੇਰ ਦੀ ਦੇਖੀ।
ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਪੁਲਿਸ ਵੈਨ, ਉਹਨੂੰ ਚਾਹੀਦਾ ਜਾਂ ਸਾਈਡ ਤੇ ਕਰਨਾ।
ਹਾਂਜੀ, ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਆਪਣਾ ਸ਼ੁਭ ਨਾਮ ਕੀ ਸਰ?
ਪ੍ਰੀਤਮ ਸਿੰਘ।
ਤੇ ਕੀ
ਕਿਸੇ ਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇੱਥੋਂ। ਕਿੱਡਾ ਵੱਡਾ ਨੁਕਸਾਨ ਹੋ ਗਿਆ, ਦੋ ਬੱਚੇ 17 18 ਸਾਲ ਦੀ ਜਿਹਨਾਂ ਦੀ ਡੈਥ ਹੋ ਗਈ ਆ, ਉਹ ਪਰਿਵਾਰ ਦਾ ਕੀ ਬਣੇਗਾ?
112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਗਏ ਕਿ ਨਿੱਕੋ ਸਰਾਂ, ਉਹਨਾਂ ਖੁਦ ਵੇਖੀ ਹੈ, ਉਹਨਾਂ ਕੀ
ਇਹ ਸਵੇਰ ਦੀ ਮੇਰੇ ਖਿਆਲ ਨਾਲ 9 ਤੋਂ 9:30 ਦੇ ਵਿੱਚ ਇੱਥੇ ਟਰਾਲੀ ਪਈ ਆ।
ਸਰ ਲੱਗਦਾ ਜੇ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਤੇ ਇਹ ਵੱਡਾ ਹਾਦਸਾ ਜਿਹੜਾ।
ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ, ਕਿਸੇ ਪੁਲਿਸ ਵਾਲੇ ਨੂੰ ਨੀ ਪਤਾ। ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਆ, ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ।
ਇੱਕ ਸਰ ਕਿੱਥੋਂ ਦੇ ਨੌਜਵਾਨ ਸੀ ਜਿਹੜੇ?
ਇੱਕ ਨਿੱਕੋਸਰਾਂ ਦਾ ਵਾ, ਦੂਸਰਾ ਕਿੱਥੋਂ ਦਾ? ਨਿੰਮ ਚੱਕ ਦਾ।
ਮੌਕੇ ਤੇ ਸਾਡੇ ਡੈਥ ਹੋਈ?
ਮੌਕੇ ਦੇ ਉੱਤੇ ਡੈਥ ਹੋ ਗਈ ਆ।
ਕੀ ਮੰਗ ਕਰਦੇ ਆਪਾਂ ਫਿਰ ਪ੍ਰਸ਼ਾਸਨ?
ਯਾਰ ਆਪਾਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਆ ਵੀ ਇਹਨਾਂ ਦੀ ਜੋ ਵੀ ਹੈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਇਨਸਾਫ ਮਿਲੇ ਗੱਲ ਕੀ।
ਇਨਸਾਫ ਹੀ ਸਾਨੂੰ ਮਿਲੇ ਕੋਈ ਇਸ ਚੀਜ਼ ਦੀ।
ਦਿਨੇ 102 ਵਾਰਾਂ ਨਿੱਕੋਸਰਾਂ ਆਏ, 112 ਵਾਲੇ।
ਇਹ ਸਵੇਰ ਤੋਂ ਇਹ ਲਗਭਗ 9 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ।
ਸਵੇਰ ਦੀ ਇੱਥੇ ਹੀ ਆ, ਕੋਈ ਆਇਆ ਨਹੀਂ ਟਰੈਕਟਰ ਵਾਲਾ, ਟਰੈਕਟਰ ਲੈ ਗਿਆ, ਟਰਾਲੀ ਵੱਲ ਵੇਖਿਆ ਹੀ ਨਹੀਂ ਉਹਨੇ ਆਣ ਕੇ।
ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਨਹੀਂ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ, ਰਸਤਾ ਸਾਫ਼ ਕਰਾਈਏ। ਇਹ ਰਾਤ ਹਨੋਣੀ ਹੋਰ ਵੀ ਹੋ ਸਕਦੀ ਆ, ਪਰ ਇਹ ਹੁਣ ਕਾਨੂੰਨ
ਇੱਥੇ ਹੁਣੇ ਐਮਐਲਏ ਨੇ ਆਉਣਾ ਹੋਏ ਤਾਂ ਰਾਹ ਉਸੇ ਵੇਲੇ ਖਾਲੀ ਹੋ ਜਾਂਦਾ, ਇੱਕ ਮੋਟਰਸਾਈਕਲ ਨਹੀਂ ਲਾਉਣ ਦਿੰਦੇ।
ਲੱਗੀ
ਇਹ ਸਵੇਰ ਦੀ ਸੈਂਟਰ 'ਚ ਟਰਾਲੀ ਲੱਗੀ ਆ। ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ, ਪਤਾ ਤਾਂ ਉਹਨਾਂ ਨੂੰ ਲੱਗਾ ਨਾ, ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ।
ਮੇਰਾ ਨਾਮ ਫੁੰਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਢਾਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ 'ਚ ਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਹੈ, ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ। ਤੇ ਉਦੋਂ ਅਸੀਂ ਇੰਨਾ ਗੌਰ ਨਹੀਂ ਕੀਤਾ ਕਿਉਂਕਿ ਇਹ ਫਤਿਹਗੜ੍ਹ ਚੂੜੀਆਂ ਵਾਲੀ ਸਾਈਡ ਤੋਂ ਆ ਰਹੇ ਸੀ ਜਿਹੜੇ ਬੱਚੇ ਵਿੱਚ ਵੱਜੇ ਆ ਤੇ ਸਾਡਾ ਢਾਬਾ ਡੇਰਾ ਬਾਬਾ ਨਾਨਕ ਸਾਈਡ ਤੇ ਆ। ਇਸ ਟਰਾਲੀ ਤੋਂ ਆਵਾਜ਼ ਬੜੀ ਜ਼ੋਰ ਦੀ ਸੀ, ਪਰ ਅਸੀਂ ਇੰਨਾ ਗੌਰ ਨਹੀਂ ਉਦੋਂ ਕੀਤਾ। ਬਸ ਉਹਦੇ ਚੰਦ 1 ਜਾਂ 2 ਮਿੰਟਾਂ 'ਚ ਜਦੋਂ ਦੁਨੀਆ ਇਕੱਠੀ ਹੋਈ ਹੈ, ਕਾਫੀ ਲੋਕ ਆ ਗਏ ਇਕੱਠੇ ਯਕਦਮ, ਅੱਡਾ ਸੀਗਾ ਛੋਟਾ ਜਿਹਾ, ਤੇ ਫਿਰ ਮੈਂ ਵੀ ਭੱਜ ਕੇ ਆਇਆ ਵੀ ਇੱਥੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ, ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ।
ਸਰ, ਕੀ ਹਾਦਸੇ ਦਾ ਕਾਰਨ ਕੀ ਲੱਗਦਾ ਜੀ?
ਹਾਦਸੇ ਦਾ ਕਾਰਨ ਜਿਹੜੀ ਟਰਾਲੀ ਹੈ ਜੀ, ਇਹ ਸਵੇਰ ਤੋਂ ਹੀ ਇੱਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ। ਇੱਕ ਤਾਂ ਹੁੰਦੀ ਨਾ ਵੀ ਅੱਗੇ ਖਲੋਤੀ ਆ, ਖਲੋਤੀ ਨਹੀਂ, ਡਿੱਗੀ ਆ ਟਰਾਲੀ। ਸਵੇਰ ਦੀ ਟਰਾਲੀ ਪਲਟੀ ਆ, ਕਿਸੇ ਨੇ ਹੱਥ ਤੱਕ ਨਹੀਂ ਲਾਇਆ, ਪਰੇ ਨਹੀਂ ਕੀਤਾ। ਤੇ ਜਦ ਕਿ ਇਹਨੂੰ ਤੇ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ। ਅਜੇ ਵੀ ਸਾਨੂੰ ਡਰ ਆ ਵੀ ਹੋਰ ਨਾ ਕੁਛ ਹੋ ਜਾਏ ਮੇਨ ਰੋਡ ਦੇ ਵਿੱਚ।
ਮੇਨ ਮੁੱਖ ਕਾਰਨ ਯਾਨੀ ਕਿ ਇਹਦਾ ਹੀ ਹੈ ਟਰਾਲੀ ਦਾ?
ਟਰਾਲੀ ਹੈ ਜੀ, ਟਰਾਲੀ ਹੈ ਮੇਨ ਮੁੱਖ।
ਸਰ, ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਦਸਾ ਟਲ ਸਕਦਾ ਹੈ?
ਬਿਲਕੁਲ ਜੀ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਅਜੇ ਤਾਂ ਕਿੰਨੀ ਵਾਰੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ, ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਵੱਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ।
ਇਹ ਜਿਹੜਾ ਨੌਜਵਾਨ ਡੈਥ, ਕਿੰਨੀ ਕੁ ਉਮਰ ਸੀ ਵੈਸੇ ਇਹਨਾਂ ਦੀ?
ਮਤਲਬ ਮੈਨੂੰ ਕਰੈਕਟ ਪਤਾ ਨਹੀਂ, ਛੋਟੀ ਉਮਰ ਦੇ 14-15 ਸਾਲ ਦੇ ਜਾਂ 12-13 ਇੰਨੀ ਕੁ ਸਾਲ ਦੀ ਉਮਰ ਦੇ ਬੱਚੇ ਸੀ, 14-15 ਸਾਲ ਦੇ ਕਰੀਬ।
12 ਕੁ ਸਾਲ ਦੀ ਉਮਰ ਹੈ ਬੱਚੇ ਦੀ।
ਮੌਕੇ ਤੇ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂਜੀ, ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ, ਹੁਣ ਵੇਖੋ ਅਗਲੀ ਕੀ ਕਰਦੇ ਆ।
ਤੇ ਮ੍ਰਿਤਕ ਦਾ ਵਾਰਸ ਵੀ ਪਹੁੰਚ ਗਏ ਨੇ?
ਹਾਂਜੀ, ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਆ।
ਇਹ ਮਾਮਲਾ ਦੱਸਣ ਡਿਆ, ਅਸੀਂ ਤੇ ਮੌਕੇ ਤੇ ਪਹੁੰਚਿਆ, ਸਾਨੂੰ ਹੁਣੇ ਪਤਾ ਲੱਗਾ ਆ। ਤੇ ਟਰਾਲੀ ਇੱਕ ਆ ਤੇ ਉਹ ਪਰਾਲੀ ਨਾਲ ਲੱਦੀ ਆ, ਜਿਹੜੀ ਵੱਡੀ ਟਰਾਲੀਆਂ ਹੁੰਦੀਆਂ ਪਰਾਲੀ ਵਾਲੀਆਂ। ਉਹ ਟਰੈਕਟਰ ਲਾਣੋਂ ਲਾਹ ਕੇ ਲੈ ਗਿਆ ਕੋਈ ਦਿਨ ਦੀ ਕਿਤੇ ਦੱਸਣ ਡਿਆ, ਪਤਾ ਨਹੀਂ ਕਿੰਨੇ ਵਜੇ ਦੀ ਆ, ਇਹਦੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ। ਤੇ ਉਹ ਦਿਨੇ ਕਿਤੇ ਲੱਗੀ ਰਹੀ ਆ ਟਰਾਲੀ ਤੇ ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋਟਰਸਾਈਕਲ ਤੇ ਮੁੰਡੇ ਦੇ ਦੋ ਬੱਚੇ ਆਉਂਦੇ ਹਨ। ਇੱਕ ਮੁੰਡਾ ਆ ਮਹਿਮੇ ਚੱਕ ਦਾ, 14, 5, 15 ਸਾਲ ਦੀ ਉਮਰ ਹੋ ਗਈ ਕਰੀਬ, ਤੇ ਦੂਸਰਾ ਵੀ ਮੁੰਡੇ ਦੀ ਇੰਨੀ ਕੁ ਉਮਰ 14-15 ਸਾਲ, ਉਹ ਨਿੱਕੋ ਸਰਾਂ ਦਾ ਆ। ਤੇ ਇਹ ਕਿਤੇ ਅੱਗੋਂ ਕਿਤੇ ਲਾਈਟ ਪਈ ਹੋਏਗੀ, ਹੋ ਸਕਦਾ ਆ, ਤੇ ਟਰਾਲੀ ਦੇ ਵਿੱਚ ਵੱਜੀ ਆ। ਟਰਾਲੀ ਜਿਹੜੀ ਆ ਸੜਕ ਦੇ ਵਿੱਚ ਘਾਰ ਲੱਗੀ ਆ, ਮਤਲਬ ਵੀ 50% ਤੋਂ ਉੱਤਰ ਇੱਧਰ ਸੜਕ ਦੇ ਵਿੱਚ ਸਾਈਡ ਤੇ ਆ।
ਕੀ ਸਰ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਹੈ?
ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ।
ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ, ਜੇ ਮੰਨ ਲਓ ਸਰ ਸਵੇਰ ਦੀ ਟਰਾਲੀ ਪਈ ਹੈ, ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਤੇ ਜੋ ਘਰਦਿਆਂ ਦੇ ਕਹਿਣ ਤੇ, ਜੋ ਉਹਨਾਂ ਦੇ ਬਿਆਨਾਂ ਤੇ ਕਹਿਣ ਤੇ ਜੋ ਕਹਿਣਗੇ ਕਰ ਦਾਂਗੇ, ਉਹਦੇ ਕਾਰਵਾਈ ਕਾਨੂੰਨੀ ਕਰਨੀ ਬਣਦੀ ਆ।
ਤੇ ਸਰ ਜਿਹੜੇ ਵਹੀਕਲ ਨੇ ਲਾਪਰਵਾਹੀ
ਪਰ ਇਹ ਆ ਵੀ ਪਹਿਲਾਂ ਸਾਡੇ ਨੌਲੇਜ ਵਿੱਚ ਨਹੀਂ ਜੇ ਟਰਾਲੀ ਹੈਗੀ ਕਿ ਜਾ ਕੇ ਤੇ ਜਿਹੜੇ ਲੋਕਲ ਹੈ ਇੱਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ, ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਆ।
ਤੇ ਸਰ ਲਾਗੇ ਤੁਹਾਡੇ ਮਾਲੇਵਾਲ ਚੌਂਕੀ ਹੈ ਸਰ, ਅਕਸਰ ਆਣਾ ਜਾਣਾ ਦੂਜਾ ਆਪਣਾ ਰਹਿੰਦਾ ਹੈ। ਤਾਂ ਸਰ ਜੇ ਸਮੇਂ ਸਿਰ ਸਰ ਜੇ ਵਹੀਕਲ ਚੁਕਾਇਆ ਹੁੰਦਾ ਤੇ ਇਹ ਵੱਡਾ ਹਾਦਸਾ ਜਿਹੜਾ ਹੁਣ ਟਲ ਸਕਦਾ ਹੈ।
ਨਾ ਖਿਆਲ ਕੀਤਾ ਹੋਏਗਾ ਕਿਸੇ ਨੇ। ਹਾਂ, ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਹੀ ਨੇ ਜੇ ਹੀ ਆ ਨਾ।
ਸਰ ਵਹੀਕਲ ਤੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ?
ਹਾਂਜੀ।
ਵਹੀਕਲ ਤੇ ਕਾਰਵਾਈ ਹੋਏਗੀ?
ਵਹੀਕਲ ਤੇ ਕਾਰਵਾਈ ਹੋਏਗੀ।